ਇਹ ਜੀ ਪਰਸੋਂ ਰਾਤ ਦੀ ਗੱਲ ਹੈ ਜੀ, ਜਿਹੜਾ ਆਪਣਾ ਜਿਹੜਾ ਮ੍ਰਿਤਕ ਹੈ ਜੀ ਜੇ ਜਗਪਾਲ ਸਿੰਘ, ਉਹ ਉਹ ਸਾਨੂੰ ਇੰਟੀਮੇਸ਼ਨ ਆਈ ਸੀ ਵੀ ਉਹਦਾ ਵੀ ਫਾਦਰ ਨੇ ਉਹਦੇ ਇਹ ਕਹੀ ਮਾਰੀ ਰਾਤ ਨੂੰ ਸੁੱਤੇ ਪਏ, ਉਹ ਆਪਸ 'ਚ ਲੜਾਈ ਝਗੜਾ ਹੋ ਗਿਆ ਸੀ। ਜੇ ਕਾਰਨ ਫਾਦਰ ਨੇ ਰਾਤ ਨੂੰ ਲੜੇ ਉਹਦੇ ਕਸੀ ਮਾਰ ਕੇ ਸਿਰ 'ਤੇ ਅਤੇ ਉਹਨੂੰ ਗੰਭੀਰ ਜ਼ਖਮੀ ਕਰਤਾ ਸੀ, ਜੋ ਇਲਾਜ ਲਈ ਉਹਦੀ ਵਾਈਫ ਦੇ ਨਾਲ ਗੁਆਂਢੀਆਂ ਮਿਲ ਕੇ ਹਸਪਤਾਲ ਦਾਖਲ ਕਰਾ ਤਾ ਸੀ, ਜਿਹਦੀ ਕੱਲ੍ਹ ਦੌਰਾਨ ਇਲਾਜ ਪੀਜੀ ਰਾਹ ਜਾਂਦੇ ਉਹਦੀ ਮੌਤ ਹੋ ਗਈ ਜੀ।
ਕੀ ਪੂਰਾ ਮਾਮਲਾ ਕੀ ਹੋਇਆ ਜੀ ਹੁਣ?
ਇਹਦਾ ਵ- ਵਜ੍ਹਾ ਰੰਜਿਸ਼ ਜਿਹੜੀ ਸਾਨੂੰ ਇਨੀਸ਼ੀਅਲ ਸਟੇਜ 'ਤੇ ਸ- ਇਹ ਪੁੱਛ ਪੁੱਛਗਿੱਛ ਕਰਕੇ ਪਤਾ ਲੱਗਿਆ, ਇਹਨਾਂ ਦਾ ਆਪਸ 'ਚ ਕੋਈ ਦਾਤੀ ਵਾਲਾ ਪੱਖਾ ਸੀ, ਉਹਦੇ ਬੰਦ ਕਰਨ ਕੋ ਇਹ ਬਾਹਰ ਚਲ ਗਿਆ, ਉਹ ਦਾਤੀ ਵਾਲੇ ਪੱਖੇ 'ਤੇ ਜਾਲੀ ਨਹੀਂ ਲੱਗੀ ਸੀ, ਤਾਂ ਕਰਕੇ ਉਹਨਾਂ ਨੇ ਜਦੋਂ ਬੰਦ ਕਰਤਾ ਪੱਖਾ, ਉਸੇ ਗੱਲ ਤੋਂ ਉਹਨਾਂ ਦੀ ਬਹਿਸ ਹੋ ਗਈ। ਬਹਿਸ ਤੋਂ ਬਾਅਦ ਜਦੋਂ ਉਹ ਸੋ ਗਿਆ ਜਾ ਕੇ, ਤਾਂ ਉਹਦੇ ਫਾਦਰ ਨੇ ਆ ਕੇ, ਮਲਕੀਤ ਸਿੰਘ ਨੇ ਰਾਤ ਨੂੰ ਸੁੱਤੇ ਪਏ ਦੇ ਸਿਰ 'ਚ ਕਹੀ ਮਾਰੀ ਜੀ।
ਹੂੰ ਕੀ ਮੁਕੱਦਮਾ ਦਰਜ ਕੀਤਾ ਪੁਲਿਸ?
ਹਾਂਜੀ ਹਾਂਜੀ, ਮੁਕੱਦਮਾ ਕਤਲ ਦਾ ਅਸੀਂ ਦਰਜਾ ਇਰਾਦਾ ਕਤਲ ਦਾ ਇੱਕ ਸੌ ਤਿੰਨ ਬੀ ਐਨ ਐਸ ਦਾ, ਜਿਹੜੀ ਪੁਰਾਣੀ ਤਿੰਨ ਸੌ ਦੋ ਆਈ ਪੀ ਦਾ ਤਹਿਤ ਮਲਕੀਤ ਸਿੰਘ ਦੇ ਖਿਲਾਫ ਦਰਜ ਕਰਕੇ ਇਹ ਮੁਕੱਦਮਾ ਦਰਜ ਕਰਤਾ।
ਤੇ ਉਹਦੀ ਅਰੈਸਟ ਵਗੈਰਾ ਪਾਈ ਹੈ?
ਹਾਂਜੀ ਹਾਂਜੀ, ਅਰੈਸਟ ਪੈ ਚੁੱਕੀ ਜੀ।
ਕੀ ਹਾਲਾਤ ਕੀ ਨੇ ਘਰ ਦੇ ਜਿਸ ਤਰ੍ਹਾਂ?
ਇਹ ਇਹ ਜਿਹੜਾ ਆਪਣਾ ਜਗ ਜਗਪਾਲ ਸਿੰਘ ਸੀ, ਇਹ ਆਪਣਾ ਰਾਣੀ ਧੀ ਕੋਲੇ ਜਿਹੜਾ ਫੋਰੈਸਟ ਦਾ ਉਹਦੇ 'ਚ ਲੱਗਿਆ ਹੋਇਆ ਫਿਰ ਕੰਟਰੈਕਟ ਬੇਸ 'ਤੇ ਫਿਲਹਾਲ, ਅਤੇ ਘਰੇ ਠੀ ਘਰੇ ਗਰੀਬ ਪਰਿਵਾਰ 'ਚੋਂ ਨੇ ਸਾਰੇ।
ਹੂੰ ਹੂੰ ਤੇ ਬੱਚੇ ਬੁੱਚੇ ਕੀ?
ਹਾਂਜੀ, ਬੱਚੇ ਦੋ ਬੱਚੇ ਨੇ, ਇੱਕ ਪੰਜ ਸਾਲ ਪੰਜ ਸਾਲ ਦਾ, ਇੱਕ ਦੋ ਕੁ ਸਾਲ ਦਾ।
ਹੂੰ, ਗ੍ਰਿਫਤਾਰੀ ਹੋਈ ਹੈ?
ਹਾਂਜੀ, ਗ੍ਰਿਫਤਾਰੀ ਹੋ ਗਈ ਮਲਕੀਤ ਸਿੰਘ ਦੀ ਜੀ।
ਕਿੱਥੋਂ ਗ੍ਰਿਫਤਾਰ ਕੀਤਾ ਫਿਰ ਉਹ?
ਇਹਨੂੰ ਇਹਦੇ ਘਰਦਿਆਂ ਨੇ ਪੇਸ਼ ਹੀ ਕਰਤਾ ਲਿਆ ਕੇ।
ਅੱਛਾ।
ਹਾਂਜੀ ਹਾਂਜੀ।